ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। Lok Seva club Chhajli ਵੱਲੋਂ ਪਿੰਡ ਦੇ ਵਿੱਚ ਰਿਫਲੈਕਟਰ ਟੇਪਾਂ ਨੇ ਜਿਹੜੀਆਂ ਲਗਾਈਆਂ ਜਾ ਰਹੀਆਂ ਨੇ। ਖੰਭਿਆਂ ਦੇ ਹਰੇਕ ਮੋੜ ਦੇ ਉੱਤੇ ਟੇਪ ਹੈ ਜਿਹੜੀ ਲਗਾਈ ਜਾ ਰਹੀ ਹੈ, ਤਾਂ ਕਿ ਜਿਹੜਾ ਧੁੰਦ 'ਚ ਕੋਈ ਵਿਅਕਤੀ ਪਰੇਸ਼ਾਨ ਨਾ ਹੋਵੇ। ਆਹ ਸਾਡੇ ਕਲੱਬ ਦੇ ਪ੍ਰਧਾਨ ਪ੍ਰਧਾਨ ਸਾਹਿਬ।
ਵੀ ਸੱਟ ਫੇਟ ਨਾ ਵੱਜੇ ਕਿਸੇ ਦੀ, ਜਾਨੀ ਮਾਨੀ ਨੁਕਸਾਨ, ਜਾਨੀ ਮਾਨੀ ਨੁਕਸਾਨ ਨਾ ਹੋਵੇ ਜੀ ਕਿਸੇ ਦਾ।
ਇੱਕ ਇੱਥੇ ਲਾ ਦੇ, ਬਸ ਮਾਰ ਕੇ ਲਾ ਦੇ ਜਿਹੜੀ ਦੂਰੋਂ ਚਮਕ ਕੇ ਪੂਰੀ ਚੱਕ ਬਾਈ। ਇਹ ਸਾਡੇ ਬੱਬੂ ਮੈਂਬਰ ਨੇ ਕਲੱਬ ਦੇ। ਚਲੋ ਇਹਦੇ ਥੋੜੀ ਵੱਡੀ ਵੱਡੀ ਕਰਕੇ ਲਾ ਦੀ ਥੋੜੀ ਜਿਹੀ। ਚਮਕ ਰਹੀਆਂ ਨਾ ਫੁੱਲ, ਫਾਇਦਾ ਬਹੁਤ ਹੋਊਗਾ ਨਾ ਇਹਦੇ ਨਾਲ ਯਾਰ।
ਇਹ ਜੀ Lok Seva Club pind Chhajli ਵੱਲੋਂ ਲਾਏ ਜਾ ਰਹੇ ਨੇ। ਧੁੰਦ ਬਹੁਤ ਪੈਂਦੀ ਹੈਗੀ, ਕਿਉਂਕਿ ਰਾਤ ਨੂੰ ਧੁੰਦ ਕਾਰਨ ਪਤਾ ਨਹੀਂ ਲੱਗਦਾ ਕਿਸੇ ਖੰਭੇ 'ਚ ਵੱਜਦੀ ਹੈ ਗੱਡੀ ਜਾਂ ਮੋਟਰਸਾਈਕਲ, ਨਾਲੇ ਤਾਂ ਸਰਕਾਰ ਦਾ ਨੁਕਸਾਨ ਹੈਗਾ, ਨਾਲੇ ਜਾਨ ਦਾ ਨੁਕਸਾਨ ਆ। ਜੋ ਵੀ ਕਿਸੇ ਇਨਸਾਨ ਦਾ ਮੋਟਰਸਾਈਕਲ, ਗੱਡੀ ਜਾਂ ਵੱਜਦੀ ਹੈ ਖੰਭੇ ਵਿੱਚ ਤਾਂ ਜਾਨ ਦਾ ਸਭ ਤੋਂ ਵੱਡਾ ਨੁਕਸਾਨ ਹੁੰਦਾ। ਉਹਨੂੰ ਬਚਾਉਣ ਲਈ ਲੋਕ ਸੇਵਾ ਕਲੱਬ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈਗਾ। ਇਹ ਸਾਰੇ ਪਿੰਡ 'ਚ ਹੌਲੀ ਹੌਲੀ ਲਾਏ ਜਾਣਗੇ।
ਹੂੰ
ਅੱਜ ਵੱਡੇ ਅੱਡੇ ਤੋਂ ਲੈ ਕੇ ਬਾਜ਼ਾਰ, ਮੇਨ ਬਾਜ਼ਾਰ ਤੱਕ ਲਾ ਦਿੱਤੀ ਤੇ ਆਹ ਹੁਣ ਕਮੂਆਂ ਵਾਲੀ ਥਾਈ ਤੋਂ ਲੈ ਕੇ ਇੱਧਰ ਮੇਲੇ ਵਿਹੜੇ ਤੱਕ ਦੇਖਣ ਦੀ ਕੋਸ਼ਿਸ਼ ਕਰਾਂਗੇ।
ਸਮਾ
ਖਾਲਸਾ ਜੀ ਪਹੁੰਚੇ ਨਹੀਂ ਹੈ, ਕਿਰਪਾ ਬਾਬੇ ਨਾਨਕ ਦੀ।
ਬਾਬੇ ਨਾਨਕ ਦੀ ਕਿਰਪਾ, ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਤੇਗ ਬਹਾਦਰ।
ਜਿਹੜਾ ਬਲ ਬਲ- ਜੇ ਬਲ ਬਖਸ਼ਦਾ ਤਾਂ ਹੀ ਆਹ ਕੰਮ ਕਰੀਏ ਨਾ ਛੋਟੇ ਮੋਟੇ ਜਿਹੇ।
ਹਾਂਜੀ,
ਕਲੱਬ ਦੇ ਮੁੰਡੇ ਕਹਿੰਦੇ ਜੀ ਪਿੰਡ 'ਚ ਲਾਉਣੀਆਂ ਨੇ ਟੇਪਾਂ ਵੀ ਜਿਹੜਾ ਧੁੰਦ ਤੋਂ ਹੁਣ ਆ ਦੇਖੋ ਪਤਾ ਨਹੀਂ ਲੱਗਦਾ, ਜਦੋਂ ਰਾਤ ਨੂੰ ਅਗਲੇ ਦੂਰੋਂ ਦੂਰੋਂ ਚੱਲ ਕੇ ਕੰਮਾਂ ਤੋਂ ਜਿਹੜੇ ਆਉਂਦੇ ਨੇ ਉਹਨਾਂ ਨੂੰ ਫਿਰ ਐ ਪਤਾ ਨਹੀਂ ਨਾ ਲੱਗਦਾ।
ਠੀਕ ਹੈ ਜੀ। ਆਉਂਦੇ ਨੇ ਜੀ, ਨਹੀਂ ਲੱਗਦਾ ਜੀ, ਸਹੀ ਹੈ ਗੱਲ।
ਮੂਹਰੇ ਲਾਓ ਬਈ।
ਆਪਣਾ ਗ੍ਰੰਥੀ ਸੀ, ਆਪਣਾ ਗ੍ਰੰਥੀ ਕਹਿੰਦਾ ਮੈਂ ਕਿਹੜੇ ਰਾਹ ਜਾਵਾਂਗਾ, ਸੜਕ ਤੇ ਤਾਂ ਕਹਿੰਦਾ ਵੀ ਨਹੀਂ ਕੁਛ।
ਇਹ ਜਦੋਂ ਲਾਈਟ ਪਿਆ ਕਰੂਗੀ ਜੀ ਇਹ ਤੇ ਐ ਲਾ ਲਓ ਲਾਈਟ ਵਾਂਗੂ ਚਮਕਿਆ ਕਰੂਗੀ।
ਹਾਂਜੀ, ਠੀਕ ਹੈ,
ਤੁਸੀਂ ਉੱਤੇ ਆ ਕੇ ਦੇਖ ਲਿਓ, ਆਹ ਦੇਖੋ ਦੂਰੋਂ ਚਮਕੂਗੀ ਇਹ।
ਠੀਕ ਹੈ, ਚੜ੍ਹਦੀ ਕਲਾ,
ਠੀਕ ਹੈ ਬਾਪੂ ਜੀ, ਧੰਨਵਾਦ।
ਚੜ੍ਹਦੀ ਕਲਾ। ਖੁਸ਼ੀਆਂ ਦੇ ਵਿਚਾਰੇ ਕੇ ਜਾਵੇ ਨਿਹਾਲ ਹੋ ਜਾਵੇ, ਗੁਰੂ ਸਿੰਘ ਦੇ ਮਨ ਨੂੰ ਭਾਵੇ, ਮਾਤਾ ਬੁਜ਼ੁਰਗ ਕੌਰ ਦੇ ਮਨ ਨੂੰ ਭਾਵੇ।
ਸਤਿ ਸ੍ਰੀ
ਸਤਿ ਸ੍ਰੀ ਅਕਾਲ।
ਅਕਾਲ। ਪੂਰਾ ਹੋਰ ਟਰਾਲੀ ਤੇ ਲਾ ਦੀ ਦੋਨੇ ਪਾਸੇ, ਚੌਂਕ ਰਹੀ ਪੂਰੀ ਲਾਈਟ ਦੇਖੋ।
ਲਓ ਜੀ, ਬੇਨਤੀ ਕਰਦੇ ਹਾਂ ਜੀ ਵੀ ਹਰੇਕ ਨਗਰ ਦੇ ਵਿੱਚ ਨੌਜਵਾਨ ਜਿੰਨੀ ਕੁ ਸਹਾਇਤਾ ਕਰ ਸਕਦੇ ਨੇ ਲੋੜਵੰਦਾਂ ਦੀ ਜਾਂ ਆਪਣੇ ਨਗਰ ਨਿਵਾਸੀਆਂ ਦੀ ਥੋੜ੍ਹੀ ਤੋਂ ਥੋੜ੍ਹੀ, ਜਿੱਥੇ ਖਤਰਨਾਕ ਮੋੜ ਉੱਥੇ ਜ਼ਰੂਰ ਆਡੇ ਬੁਲਾਉਣ ਜੀ, ਇਹਦਾ ਬਹੁਤ ਫਾਇਦੇ ਨੇ ਜੀ, ਦੇਖ ਰਹੇ ਹਾਂ।
ਆਹ ਕਿੱਥੇ ਲਾਉਂਗੇ? ਲਿਬੜੀ ਨਹੀਂ ਅਜੇ ਰੇਤੇ 'ਚ, ਲਾ ਦੇ ਲਾ ਦੇ।
ਲੈ ਮੈਨੂੰ ਵੀ ਦੇ ਦੋ ਦੋ ਤਿੰਨ ਟੇਪਾਂ ਜਿਹੀਆਂ। ਮੋਟਰਸਾਈਕਲ ਦੇ ਮੇਰੇ ਦੇ ਨਾ ਮੂਹਰੇ ਲਾਈਟਾਂ ਨਾ ਮਗਰ ਲਾਈਟਾਂ।
ਲੱਗ ਗਈ।
ਆਪਣੇ ਪੰਚਾਇਤ ਮੈਂਬਰ ਜੀਤ ਜੀ ਡੈਰੀ ਵਾਲੇ, ਇਹ ਵੀ ਲੋਕ ਸੇਵਾ ਕਲੱਬ ਨਾਲ ਰਲ ਕੇ ਸੇਵਾ ਨਿਭਾ ਰਹੇ ਨੇ ਜੀ।
ਇੱਕ ਮਿੰਟ ਥਾ
ਇਧਰੋਂ ਮੇਰਾ ਭਤੀਜ ਗੁਰਦਿੱਤਾ ਕਮੋਜ, ਇਹ ਰਾਤ ਨੂੰ ਚੇਪੀਆਂ ਲਵਾ ਕੇ ਚਮਕਣੀਆਂ ਹੀ ਆ, ਸੇਵਾ ਨਿਭਾ ਰਹੇ ਨੇ ਲੋਕ ਸੇਵਾ ਕਲੱਬ ਨਾਲ। ਆ ਸਾਡੇ ਮੌਜੂਦਾ ਪੰਚਾਇਤ ਮੈਂਬਰ,
ਹਾਜ਼ਰ ਨਾਜ਼ਰ ਨੇ।
ਬਹੁਤ ਧੰਨਵਾਦ ਇਹਨਾਂ ਦਾ,
ਹੋਰ ਜੀ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਸ ਜੀ ਇਹੀ ਆ ਸੇਫਟੀ ਲੋਕਾਂ ਦੀ।
ਬਹੁਤ ਵਧੀਆ ਕੰਮ।
ਹੂੰ।
ਕੱਟ ਦੇ ਭਾਈ ਤੂੰ,
ਮੈਂ ਭਾਈ ਮੈਂ ਮੋਟਰਸਾਈਕਲ ਤੇ ਲਾ ਦੀ।
ਮੋਟਰ
ਮੋਟਰਸਾਈਕਲ ਆ ਕਿਆ
ਇਹਦਾ ਜ਼ਰੂਰੀ ਹੈ ਮੋਟਰਸਾਈਕਲਾਂ ਦਾ, ਮੈਨੂੰ ਦੇ ਦੋ ਕੱਟ ਕੇ।
ਦੇ ਭਾਈ ਕੱਟ ਕੇ।
ਉਹ ਮੈਂ ਖੰਭੇ ਤੇ ਲੱਗਿਆ, ਮੈਂ ਇਹਨੂੰ ਕੱਟ ਕੇ ਦੇ ਦੇ, ਤਿੰਨ ਚਾਰ ਚਾਰ ਟੋਟੇ ਐਂ ਕਰਕੇ ਦੇ ਦੇ ਛੋਟੇ ਛੋਟੇ, ਇਹ ਹਰ ਇੱਕ ਤੇ ਲੱਗ ਜਾਣਗੇ, ਦੋ ਤਿੰਨ ਥਾਂ ਲਾ ਦੇ।
ਚਾਰ ਬਸ, ਧੰਨਵਾਦ ਬਈ।
ਮਗਰ ਤਾਂ ਠੀਕ ਹੈ, ਇਹ ਚੀਜ਼ ਬਹੁਤ ਵਧੀਆ ਬੈਠ ਯਾਰ।
ਲੈ ਫੜ।
ਆ ਜਾ ਬਾਈ।
ਸਾਰਾ ਦਿਨ ਬਹੁਤ ਘੈਂਟ ਚੀਜ਼ ਕਰਤੀ।
lok sewa club Chhajli ਵੱਲੋਂ।
ਮੈਨੂੰ ਰੋਕ ਕੇ ਬਈ ਇਹਨਾਂ ਨੇ ਆਹ ਲਾਤਾ ਟੈਗ।
ਲਓ ਵੀ ਸਾਡੀ ਜਿਹੜੀ ਟੈਬ ਆ ਮੁੱਕ ਚੁੱਕੀ ਆ, ਹੁਣ ਬਾਕੀ ਦੀ ਲਾਵਾਂਗੇ ਅਸੀਂ ਕੱਲ ਨੂੰ ਸਵੇਰੇ। ਹੁਣ ਕਹਿੰਦੇ ਚੱਲਣ ਮੁੰਡੇ ਘਰਾਂ ਨੂੰ, ਧੁੰਦ ਪੈਣ ਲੱਗ ਗਿਆ ਹਲਕੀ ਹਲਕੀ।
ਬਾਕੀ ਕੱਲ੍ਹ ਨੂੰ ਸਵੇਰੇ ਦੇਖਦੇ ਆਂ ਜੀ।
ਚਮਕਦੀਆਂ ਨੇ ਬਾਈ, ਇਹ ਦਿਨੇ ਲਾ ਕੇ ਗਏ ਸੀ ਜੀ, ਚਮਕਦੀਆਂ ਨੇ ਦੇਖੋ। ਇੱਧਰ ਤਾਂ ਸਾਡਾ ਹੁਣ ਵਾਪਸੀ ਦਾ ਗੇੜਾ ਹੋ ਗਿਆ, ਇੱਧਰ ਪਹਿਲਾਂ ਲਾ ਗਏ। ਹਾਂਜੀ ਮੈਂਬਰ ਸਾਹਿਬ ਕੀ ਕਹਿਣਾ ਚਾਹੋਗੇ ਜੀ?
ਆਹੀ ਬੇਨਤੀ ਹੈ ਸਾਡੇ ਸਾਰੇ ਨਗਰ ਨੂੰ, ਐਨ ਆਰ ਵੀਰਾਂ ਨੂੰ ਵੀ ਜਿੰਨਾ ਕਿ ਹੋ ਸਕਦਾ ਵੀ ਕਲੱਬ ਨੂੰ ਸਹਿਯੋਗ ਕਰੋ ਤਾਂ ਜੋ ਇਹ ਜਿਹੇ ਉਪਰਾਲੇ ਹੋਰ ਕਰ ਸਕੀਏ।
ਨਾਰਾਜ਼ ਇਹੋ ਜਿਹੇ ਉਪਰਾਲੇ ਮਤਲਬ ਜਿਵੇਂ ਕਿ ਅਵਾਰਾ ਕੁੱਤੇ ਫਿਰਦੇ ਨੇ, ਅਵਾਰਾ ਪਸ਼ੂ ਫਿਰਦੇ ਨੇ, ਉਹਨਾਂ ਦੇ ਗਲਾਂ ਵਿੱਚ ਉਹ ਚਮਕੀਲੇ ਜਿਹੇ ਪਾ ਸਕੀਏ, ਬੈਲਟਾਂ ਜਿਹੀਆਂ ਹੁੰਦੀਆਂ ਨੇ ਜਿਹੜੀਆਂ, ਵੀ ਕਿਸੇ ਦੀ ਜਾਨ ਬਚ ਸਕੇ, ਕਿਸੇ ਦਾ ਜਾਨੀ ਮਾਨੀ ਨੁਕਸਾਨ ਨਾ ਹੋ ਸਕੇ। ਤਾਂ ਐਨ ਆਰ ਆਈ ਵੀਰਾਂ ਨੂੰ ਬੇਨਤੀ ਆ ਜਾਂ ਪਿੰਡ ਵਾਸੀਆਂ ਨੂੰ ਬੇਨਤੀ ਆ ਵੀ ਲੋਕ ਸੇਵਾ ਕਲੱਬ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ। ਸਾਰਿਆਂ ਨੂੰ ਬੇਨਤੀ ਹੈਗੀ ਹੱਥ ਜੋੜ ਕੇ। ਤੇ ਬਾਈ ਜੀ ਅਸੀਂ ਹੋਰ ਵੀ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਇਦੋਂ ਵੱਡੇ ਵੱਡੇ ਉਪਰਾਲੇ ਕਰਨ ਦੀ। ਹਜੇ ਛੋਟੀ ਜਿਹੀ ਕੋਸ਼ਿਸ਼ ਸੀ ਸਾਡੀ ਅੱਜ।
ਹੂੰ ਆ ਦੇਖੋ ਇੱਥੇ ਵੀ ਪਹਿਲਾਂ ਲਾ ਕੇ ਗਏ ਸੀ।
ਹਾਂਜੀ ਦੋਸਤੋ, ਅੱਜ ਪਿੰਡ ਦੇ ਵਿੱਚ ਜਿਹੜੀ reflector tape ਆਪਣੇ ਲਾ ਦਿੱਤੀ ਹੈ। ਹੁਣ ਜਿਹੜੇ ਕਲੱਬ ਮੈਂਬਰ ਨੇ ਸਾਡੇ ਥੱਕ ਗਏ, ਦੋ ਮਿੰਟ ਰੈਸਟ ਲੈ ਰਹੇ ਸੀ।
Lvi.